ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੇ ਟਰੈਕਟਰ ਤੁਹਾਡੇ ਵਾਸਤੇ ਲੈ ਕੇ ਆਏ ਨਾ, ਉਹ ਆਏ ਆ ਗਹਿਣੇ, ਕਿਉਂਕਿ ਸੀਆਰਡੀ ਟਰੈਕਟਰ ਆ ਗਏ ਹਨਾ, ਸਾਰੇ ਵੀਰਾਂ ਨੂੰ ਪਤਾ ਹੀ ਆ। ਇਹ ਟਰੈਕਟਰ ਆਪਣੇ ਜਿਹੜੇ ਤੁਹਾਨੂੰ ਦਿਖਾਉਣ ਲੱਗੇ ਆ, ਮਾਈਕੋ ਪੰਪ ਤੇ ਰੂਟਰ ਪੰਪ ਛਪੰਜਾ ਵੀਹ। ਪਿੱਛੇ ਟਰੈਕਟਰ ਹੋਰ ਵੀ ਖੜੇ ਆ ਪਝੱਤਰ HP, ਸੱਠ, ਪੈਂਹਠ। ਆਪਾਂ ਇਸ ਵਕਤ ਖੜੇ ਆ ਮੋਗੇ ਗਾਲਬ ਐਗਰੋ, ਮੋਗਾ ਜਗਰਾਉਂ। ਆਪਣੇ ਨਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ ਹਾਂਜੀ
ਇਹ ਬਾਈ ਜੀ ਕਿੱਥੋਂ ਲ- ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। RanJodh Singh ji, ਜੀ ਆਇਆਂ ਨੂੰ ਸਾਡੇ ਮੋਗੇ ਬ੍ਰਾਂਚ ਤੇ ਆਉਣ ਤੇ।
ਧੰਨਵਾਦ, ਧੰਨਵਾਦ ਬਾਈ ਜੀ।
ਇਹ ਭਾਜੀ ਇੱਕੀ ਮਾਡਲ ਛਪੰਜਾ ਵੀਹ ਟਰੈਕਟਰ ਜੀ।
ਧੰਨ ਪਹਿਲਾਂ ਤਾਂ ਇਹ ਦੱਸੋ ਲੱਭੇ ਤੁਸੀਂ ਕਿਵੇਂ ਆ, ਕਿਉਂਕਿ ਇਹ ਟਰੈਕਟਰ ਤਾਂ ਹੁਣ ਕੋਈ ਛੱਡਦਾ ਹੀ ਨਹੀਂਗਾ।
ਇਹ ਜੀ ਦੇਖੋ, ਇਸ ਤਰ੍ਹਾਂ ਨਾ ਜੌਂਡੀਅਰ ਦਾ ਜਿਹੜਾ ਅੱਜ ਸਾਰੇ ਹੀ ਇਲਾਕੇ ਦੇ ਵਿੱਚ ਬੋਲਬਾਲਾ ਵਧਿਆ, ਕਸਟਮਰ ਦਾ ਰਿਵਿਊ ਇਹ ਵੀ ਜੌਂਡੀਅਰ ਤੋਂ ਬੈਸਟ ਕੋਈ ਚੀਜ਼ ਨਹੀਂ ਗੀ।
ਹੂੰ
ਉਹ ਸਾਡੇ ਕੋਲ ਸਾਰੇ ਹੀ ਬ੍ਰਾਂਡ ਦੇ, ਜਿਵੇਂ ਛਪੰਜਾ ਵੀਹ ਨਿਊ ਹਾਲੈਂਡ ਹੋ ਗਿਆ, ਇਹ ਹੋ ਗਏ, ਇਹ ਟਰੈਕਟਰਸ ਕਾਫੀ ਹੈਗੇ ਨੇ।
ਹੂੰ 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 ਓਕੇ,
ਪਲੱਸ ਸੱਤ ਸੌ ਪਚਵੰਜਾ ਪਝੱਤਰ HP ਵਾਲਾ।
ਇਹ ਸਾਰੇ ਆਪਾਂ ਸੈਕਿੰਡ ਹੈਂਡ ਕੱਟੇ ਹੋਏ ਆ।
ਹਾਂ, ਸੈਕਿੰਡ ਹੈਂਡ ਕੱਟੇ ਆ। ਇਹ ਆਪਾਂ ਨੂੰ ਟਰੈਕਟਰ ਦੇ ਕੇ ਲੋਕ ਆਪਣੇ ਤੋਂ ਜੌਂਡੀਅਰ ਦਾ ਜਿਵੇਂ ਕੋਈ ਪੰਜਾਹ ਪਝੱਤਰ ਜਾਂ ਚੁਰੰਜਾ ਜ਼ੀਰੋ ਪੰਜ ਸੀਆਰਡੀ ਟਰੈਕਟਰ ਸਾਡੇ ਲੈ ਕੇ ਗਏ ਹੋਏ।
ਹੂੰ ਹੂੰ ਤੁਹਾਡਾ ਸਭ ਤੋਂ ਜ਼ਿਆਦਾ ਮਾਡਲ ਅੱਜ ਦੀ ਡੇਟ 'ਚ ਕਿਹੜਾ ਵਿਕ ਰਿਹਾ ਜੀ?
ਸਾਡੇ ਤਕਰੀਬਨ ਜੀ ਸਾਰਿਆਂ ਤੇ ਫੋਕਸ ਵਧੀਆ, ਪਰ ਜ਼ਿਆਦਾਤਰ ਜ਼ਿਮੀਂਦਾਰ ਦੇ ਹਿਸਾਬ ਤੇ ਜਿਵੇਂ ਸਭ ਤੋਂ ਵੱਧ ਬਵੰਜਾ ਦਸ ਤੇ ਚੁਰੰਜਾ ਜ਼ੀਰੋ ਪੰਜ ਦੀ ਸੇਲ ਆ, ਤੇ ਅੱਗੇ ਨਾਲੋਂ ਏਸੀ ਕੈਬਨ ਦੀ ਸੇਲ ਵੀ ਵਧੀਆ ਜੌਂਡੀਅਰ ਦੇ ਵਿੱਚ।
ਸਭ ਤੋਂ ਜ਼ਿਆਦਾ ਵਧੀਆ ਹਨਾ। ਹੁਣ ਪਰਸੋਂ ਵੀ ਤੁਸੀਂ ਦੱਸ ਰਹੇ ਜੇ ਦੋ ਦੋ।
ਹਾਂ ਬਿਲਕੁਲ ਬਿਲਕੁਲ, ਅੱਜ ਵੀ ਇੱਕ ਟਰੈਕਟਰ ਆ ਰਿਹਾ ਆਪਣਾ, ਉਹ ਮੁੰਡੇ ਲੈਣ ਗਏ ਨੇ, ਦੇਣਾ ਆਪਾਂ।
ਓਕੇ, ਠੀਕ।
ਤੇ ਏਸੀ ਕੈਬਨ ਦਾ ਵੀ ਆਪਣੇ ਏਰੀਆ ਦੇ ਵਿੱਚ ਕਾਫੀ ਹੈਗਾ।
ਰੁਝਾਨ ਬਹੁਤ ਚੱਲ ਰਿਹਾ ਹੁਣ ਹਨਾ, ਕਿਉਂਕਿ ਜ਼ਿਮੀਂਦਾਰ ਜਿਵੇਂ ਜਿਵੇਂ ਖੇਤੀ ਦਾ
ਹਾਂ ਬਿਲਕੁਲ ਜੀ।
ਹਾਂਜੀ।
ਐਡਵਾਂਸ ਹੋਈ ਜਾਂਦਾ ਕੰਮ, ਉਦਾਂ ਉਦਾਂ ਹਨਾ।
ਨਹੀਂ ਦੇਖੋ ਜੀ, ਅਡਵਾ
ਏਸੀ ਕੈਬਨ ਹੈ ਗੱਡੀ ਵਰਗਾ ਟਰੈਕਟਰ।
ਗੱਡੀ ਹੈ ਜੀ।
ਐਡਵਾਂਸ ਫੀਚਰ ਦੇ ਨਾਲ ਜੌਂਡੀਅਰ ਲੈਸ ਹੈਗਾ, ਤੇ ਕੋਈ ਗੱਲ ਇਹੋ ਜਿਹੀ ਗੱਲ ਨਹੀਂ ਕਿ ਬਹੁਤ ਵਧੀਆ ਚੱਲਦੇ ਆ।
ਹਾਂ, ਫੋਨ ਸਾਇਲੈਂਟ ਕਰ ਲਓ। ਹਾਂ, ਉਹ ਤਾਂ ਤਕੜੀ ਕਾਰ ਨਾਲੋਂ ਕਾਰ ਨੂੰ ਵੀ ਪਿੱਛੇ ਛੱਡਦਾ ਉਹ ਤਾਂ।
ਬਿਲਕੁਲ ਕਾਰ ਹੀ ਹੈ ਭਾਜੀ, ਜਿਹੜਾ ਬੰਦਾ ਇੱਕ ਵਾਰ ਕੈਬਨ ਦੇ ਵਿੱਚ ਬੈਠੂਗਾ ਉਹ ਜੌਂਡੀਅਰ ਹੀ ਲੈਂਦਾ, ਕਿਉਂਕਿ ਜੇ ਜੌਂਡੀਅਰ ਲੈਣਾ ਤੇ ਏਸੀ ਕੈਬਨ ਤੋਂ ਬਿਨਾ ਹੋਰ ਕੋਈ ਟਰੈਕਟਰ ਜੌਂਡੀਅਰ ਤੋਂ ਬਿਨਾ ਹੈ ਹੀ ਨਹੀਂ ਗਾ।
ਹਾਂ, ਉਤਰਦਾ ਨਹੀਂ। ਚਲੋ ਆਪਾਂ ਟਰੈਕਟਰ ਦੱਸ ਦਈਏ ਵੀਰਾਂ ਨੂੰ। ਇਹ ਛਪੰਜਾ ਵੀਹ ਨਿਊ ਹਾਲੈਂਡ, ਕਿੰਨਾ ਮਾਡਲ ਹੈ ਜੀ?
ਇਹ ਭਾਜੀ ਦੋ ਹਜ਼ਾਰ ਇੱਕੀ ਮਾਡਲ ਆ ਜੀ, ਫਸਟ ਪਾਰਟੀ ਦਾ ਟਰੈਕਟਰ ਆ ਜੀ, ਪੰਜਾਬ ਨੰਬਰ ਆ,
ਦੋ ਹਜ਼ਾਰ ਇੱਕੀ। ਇਹ ਤਾਂ ਨਵਾਂ ਹੀ ਹੈ ਯਾਰ।
ਹਾਂਜੀ ਹਾਂਜੀ।
ਤੇ ਬਿਲਕੁਲ ਬ੍ਰਾਂਡ ਨਿਊ ਟਾਇਰ ਆ ਜੀ ਐਮ ਆਰ ਐਫ ਦੇ,
Okay,
A to Z original tractor ਆ ਜੀ।
ਇਹ ਕਿੰਨਾ ਕੁ ਚੱਲਿਆ ਚੁੱਲਿਆ ਜੀ?
ਇਹ ਚੱਲਿਆ ਹੋਣਾ ਜੀ ਪੱਚੀ ਸੌ ਦੇ ਲਗਭਗ।
ਪੱਚੀ ਸੌ ਦੇ।
ਹਾਂਜੀ, ਟਾਇਰ ਦੁਬਾਰਾ ਦੇ ਆ ਜੀ,
ਟਾਇਰ ਵਿਖਾ ਦੇ ਜਗਰੂਪ ਹੱਲੇ ਨਾ ਐਮ ਆਰ ਐਫ।
ਕਸਟਮਰ ਨੇ ਟਾਇਰ ਪਵਾ ਕੇ ਹੀ ਆਪਾਂ ਨੂੰ, ਜਾਣੀ ਕਿ ਜਿਵੇਂ ਕਹਿ ਲਓ ਵੀ ਪਵਾ ਕੇ, ਬਿਲਕੁਲ ਬ੍ਰਾਂਡ ਨਿਊ ਟਰੈਕਟਰ।
ਹਾਂ, ਜਮਾਂ ਨਵੇਂ ਟਾਇਰ ਆ ਵੀ ਜਿੰਨੇ ਲੈ ਕੇ ਜਾਣਾ ਉਹਨੂੰ ਟਾਇਰਾਂ ਦੀ ਟੈਨਸ਼ਨ ਤਾਂ ਨਹੀਂ।
ਹਾਂਜੀ, ਕੁਛ ਨਹੀਂ ਭਾਜੀ, ਟਾਇਰ ਨਵੇਂ ਆ, ਸਾਰਾ ਕੰਪਲੀਟ ਆ, ਬਸ ਜਾ ਕੇ ਚਲਾਉਣਾ ਹੀ ਆ।
ਹੂੰ, ਛਤਰੀ ਵਗੈਰਾ ਚਲਾਉਣਾ ਹੀ ਹੈ।
ਹਾਂ
ਇੱਕੀ ਮਾਡਲ, ਪੰਜਾਬ ਨੰਬਰ ਹੀ ਹੈ ਜੀ।
ਹਾਂਜੀ, ਪੰਜਾਬ ਨੰਬਰ, ਪੰਜਾਬ ਨੰਬਰ।
ਇਹ ਕਿੰਨੇ ਕੁ ਦਾ ਆਪਾਂ ਦੇ ਦਾਂਗੇ ਜੀ?
ਇਹਦਾ ਜੀ ਰੇਟ ਆਪਾਂ ਗਿਆਰਾਂ ਲੱਖ ਸੱਤਰ ਹਜ਼ਾਰ।
ਗਿਆਰਾਂ ਲੱਖ ਸੱਤਰ ਹਜ਼ਾਰ।
ਹਾਂਜੀ,
ਮਾਨਤਾਨ ਕਰ ਦੋਗੇ?
ਕੋਈ ਨਹੀਂ, ਜੋ ਤੁਹਾਡੇ ਫੋਨ ਤੇ ਆਊਗਾ ਉਹਦਾ ਮਾਨਤਾਨ ਕਰ ਦਿਆਂਗੇ ਭਾਜੀ।
ਕੋਈ ਗੱਲ, ਜਦੋਂ ਤੁਸੀਂ ਇੱਥੇ ਆਓਗੇ ਤੁਹਾਡਾ ਮਾਨਤਾਨ ਹੋ ਜਾਊਗਾ।
ਹਾਂ ਬਿਲਕੁਲ ਸਾਫ ਸੁਥਰਾ ਟਰੈਕਟਰ ਆ ਜੀ, A to Z।
ਹਾਂ ਹਾਂ, Tractor ਤੁਸੀਂ ਸਾਰੇ ਦੇ ਦਰਸ਼ਨ ਕਰ ਲਓ ਜਗਰੂਪ, ਪਿੱਛੋਂ ਵੀ ਵਿਖਾ ਦੀ ਵੀਰਾਂ ਨੂੰ।
ਹਾਂ
ਟਰੈਕਟਰ ਸਾਫ਼ ਆ, ਪੇਂਟ ਪੂੰਟ ਨਹੀਂ ਹੈਗਾ, ਓਰੀਜਨਲ ਆ ਸਾਰਾ।
ਨਾ ਨਾ ਕਿਤੇ ਪੇਂਟ ਨਹੀਂ, ਬਿਲਕੁਲ ਓਰੀਜਨਲ ਟਰੈਕਟਰ ਜੀ।
ਹਾਂ, ਤੇ ਅੱਗੇ ਆ ਗਿਆ ਪਝੱਤਰ ਪੰਜਾਹ ਪੰਜਾਹ ਪਝੱਤਰ ਈ।
ਇਹ ਜੀ ਪੰਜਾਹ ਪਝੱਤਰ ਈ
ਇਹ ਬਹੁਤ ਔਖਾ ਹੈ ਵੀ ਲੱਭਦਾ।
ਮਾਈਕੋ ਪੰਪ ਦੇ ਵਿੱਚ ਆ ਜੀ, ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਹਾਂ, ਸੋਲਾਂ ਮਾਡਲ
ਹਾਂਜੀ, ਇਹਨਾਂ ਦੇ ਟਾਇਰ ਵੀ ਬਿਲਕੁਲ ਨਵੇਂ ਆ ਜੀ, ਅਸੈਸਰੀ ਫੁੱਲ ਲੱਗੀ ਹੋਈ ਸਾਰੀ।
ਬੜਾ ਸਾਂਭਿਆ ਯਾਰ, ਸੋਲਾਂ ਮਾਡਲ ਆ ਨਾ ਟਰੈਕਟਰ ਕੇ ਸਿਆਣੇ ਜ਼ਿਮੀਂਦਾਰ ਕੋਲ ਹੀ ਚੱਲਿਆ ਹਨਾ।
ਬਿਲਕੁਲ ਜੀ, ਫਸਟ ਪਾਰਟੀ ਦਾ ਟਰੈਕਟਰ ਆ, ਮੋਗੇ ਦੇ ਨੰਬਰ ਆ ਜੀ।
ਠੀਕ ਆ ਬਾਈ ਜੀ, ਵੀ ਆਪਣੇ ਲੋਕਲ ਹੀ ਆ ਇੱਥੋਂ।
ਹਾਂ, ਲੋਕਲ ਹੀ ਜੀ, ਲੋਕਲ ਆ।
ਪਿਛਲੇ ਟਾਇਰ ਤੇ ਅਠਾਰਾਂ ਦੇ ਆ ਗਏ ਵੀਰੇ।
ਹਾਂਜੀ, ਇਹਦੇ ਅਠਾਰਾਂ ਦੇ ਟਾਇਰ ਪਿਛਲੇ ਜੀ, ਫਰੰਟ ਵਾਲੇ ਬਾਰਾਂ ਨੰਬਰ ਦੇ ਆ। ਅਸੈਸਰੀ ਬਿਲਕੁਲ ਸਾਰੀ ਲੱਗੀ। ਇਹ ਵੀ ਟਰੈਕਟਰ ਇੱਕ ਰੁਪਈਆ ਨਹੀਂ ਲਾਉਣ ਦੀ ਲੋੜ ਜਾ ਕੇ, ਸਾਰਾ ਸਾਰਾ ਸਮਾਨ ਜੋ ਲੱਗਾ ਟਰੈਕਟਰ ਦੇ ਨਾਲ ਹੀ ਆ।
ਹੂੰ ਵੇਟ ਵਗੈਰਾ ਨਾਲ ਹੀ ਮਿਲਣਗੇ, ਡੈਕ ਵੇਟ, ਪਿਛਲੇ ਵੇਟ ਸਭ ਕੁਝ ਮਿਲੂ ਨਾ।
ਬਿਲਕੁਲ ਜੀ, ਸਾਰਾ ਕੁਝ ਨਾਲ।
Very good. ਲਓ ਜੀ, ਟਰੈਕਟਰ ਇਹ ਵੀ ਨਹੀਂ ਜੇ ਛੱਡਣ ਵਾਲਾ।
ਟਰੈਕਟਰ ਚੱਲਿਆ ਵੀ ਘੱਟ, ਪੈਂਤੀ ਸੌ ਦੇ ਗੇੜ 'ਚ ਚੱਲਿਆ ਹੋਊਗਾ ਟਰੈਕਟਰ ਵੱਧ ਤੋਂ।
ਪੈਂਤੀ ਸੌ ਘੰਟਾ ਜੀ।
ਹਾਂ, ਚੌਂਤੀ ਪੈਂਤੀ ਸੌ, ਇਕੱਤੀ ਸੌ ਤਾਂ, ਹਾਂ ਹਾਂ ਇਕੱਤੀ ਸੌ।
ਹਾਂ, ਬਾਕੀ ਯਾਰ ਵੀਰੇ ਆਪਾਂ ਟਰੈਕਟਰ ਜਿਵੇਂ ਦਿਖਾਈ ਜਾਂਦੇ ਹਾਂ, ਹੁਣ ਨਵੇਂ ਟਰੈਕਟਰ ਦੀ ਤਾਂ ਗਾਰੰਟੀ ਵਾਰੰਟੀ ਹੁੰਦੀ ਆ, ਇਹਨਾਂ ਦਾ ਕੋਈ ਹਿਸਾਬ ਕਿਤਾਬ ਕੀ ਹੁੰਦਾ?
ਹੂੰ ਹੂੰ ਇਹ ਜੀ ਪੁਰਾਣੀ ਮਸ਼ੀਨਰੀ ਦੀ ਕੋਈ ਗਰੰਟੀ ਵਾਰੰਟੀ ਤਾਂ ਨਹੀਂ ਗੀ, ਪਰ ਇਹਨਾਂ ਵੀ ਜਿਹੜੇ ਵੀ ਕਸਟਮਰ ਨੇ ਲੈਣਾ, ਉਹ ਆਪਦਾ ਫੋਰਮੈਨ, ਕੋਈ ਕਾਰੀਗਰ, ਮਿਸਤਰੀ ਲਿਆ ਕੇ ਸਾਡੇ ਕੋਲੇ ਇੱਥੇ ਸ਼ੋਰੂਮ ਦੇ ਵਿੱਚ ਆਪਦੀ ਟੋਟਲ ਚੈੱਕਅਪ ਕਰਾ ਸਕਦਾ, ਸਟਾਰਟ ਕਰਕੇ, ਚਲਾ ਕੇ।
ਹੂੰ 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 ਵੀ ਪੂਰੀ ਤਸੱਲੀ ਕਰ ਸਕਦਾ, ਤੁਹਾਡੇ ਲਈ ਕੋਈ ਮਨਾਹੀ ਨਹੀਂ, ਇਹਨੂੰ ਚੈੱਕ ਕਰੋ।
ਹਾਂ ਬਿਲਕੁਲ, ਨਾ ਨਾ ਨਾ, ਬਿਲਕੁਲ ਆਪਦਾ ਜਿੰਨੇ ਪੈਸੇ ਖਰਚਣੇ ਭਾਜੀ ਆਣ ਕੇ ਆਪਦਾ ਚੈੱਕ ਕਰੋ।
ਹੂੰ ਆਹੋ, ਗਾਰੰਟੀ ਤਾਂ ਨਵੀਂ ਚੀਜ਼ ਨਾਲ ਹੀ ਹੋਣੀ ਹੈ।
ਬਾਕੀ ਜਿਹੜਾ ਟਰੈਕਟਰ ਇੱਥੋਂ ਮਿਲੇਗਾ, ਇਹ ਟਰੈਕਟਰ ਹੈ ਇਹਨਾਂ ਦਾ ਕੰਪਨੀ ਰਿਕਾਰਡ ਦੇ ਨਾਲ ਹੀ ਨੇ, ਸਾਡੇ ਕੋਲ ਹੀ ਸਰਵਿਸਾਂ ਸਾਰੀਆਂ ਹੁੰਦੀਆਂ ਰਹੀਆਂ ਨੇ, ਕਿਉਂਕਿ ਜੌਂਡੀਅਰ ਦਾ ਤਾਂ ਏਜੰਸੀ ਆਪਣੇ ਕੋਲ ਤੇ ਆਪਣੇ ਕੋਲ ਹੀ ਸਰਵਿਸਾਂ ਸਾਰੀਆਂ ਹੋਈਆਂ ਤਕਰੀਬਨ ਆਲਮੋਸਟ।
ਹੂੰ ਇਹਦਾ ਰਿਕਾਰਡ ਨਿਕਲ ਆਊ ਸਾਰਾ।
ਹਾਂਜੀ, ਸਰਵਿਸਾਂ ਤੋਂ ਬਿਨਾਂ ਹੋਰ ਇਹਨਾਂ ਨੂੰ ਕੀ ਹੋਇਆ ਜੀ।
ਹਾਂ, ਇਹਨੂੰ ਹੁਣ ਕੀ ਆ, ਨਵੇਂ ਦਾ ਟਰੈਕਟਰ ਆ ਜੀ।
ਬਿਲਕੁਲ ਜੀ ਬਿਲਕੁਲ।
ਇਹ ਇਹਦੀ ਆਪਾਂ ਕੀ ਡਿਮਾਂਡ ਕਰਦੇ ਆ ਜੀ?
ਇਹ ਆਪਾਂ ਜੀ ਗਿਆਰਾਂ ਲੱਖ ਰੁਪਏ ਦਾ ਦੇਵਾਂਗੇ ਟਰੈਕਟਰ ਜੀ।
ਗਿਆਰਾਂ ਲੱਖ ਰੁਪਏ।
ਹਾਂਜੀ,
ਇਹ ਕਿੰਨਾ ਮਾਡਲ ਦੱਸਿਆ ਸੀ ਵੀਰੇ?
ਇਹ ਦੋ ਹਜ਼ਾਰ ਸੋਲਾਂ ਜੀ।
ਦੋ ਹਜ਼ਾਰ ਸੋਲਾਂ ਮਾਡਲ, ਪਝੱਤਰ, ਹਾਂ ਪਝੱਤਰ ਐਚ ਪੀ ਟਰੈਕਟਰ ਆ, ਅਠਾਰਾਂ ਦੇ ਟਾਇਰਾਂ 'ਚ ਆ, ਟਰੈਕਟਰ ਪੂਰਾ ਸਾਫ ਸੁਥਰਾ।
ਹਾਂਜੀ, ਇਹ ਮੋਗਾ ਦਾ ਨੰਬਰ ਹੈ, ਸਰਕਾਰੀ ਪਲੇਟਾਂ ਵਗੈਰਾ ਲੱਗੀਆਂ, ਸਾਰਾ ਕੁਝ ਬਿਲਕੁਲ ਸਾਫ ਸੁਥਰਾ ਜੀ, ਓਰੀਜਨਲ ਟਰੈਕਟਰ ਸਾਰਾ।
ਹਾਂ, ਪਿੱਛੋਂ ਵੀ ਦੇਖ ਲਓ, ਅੱਗੋਂ ਵੀ ਦੇਖ ਲਓ, ਸਾਰਾ ਟਰੈਕਟਰ ਓਰੀਜਨਲ ਟਰੈਕਟਰ ਆ, ਜਿਹਨੂੰ ਆਪਾਂ ਕਹਿ ਦਿੰਦੇ ਵੀ ਕੋਈ ਪੇਂਟ ਵਗੈਰਾ ਨਹੀਂ ਹੈਗੇ, ਜੋ ਚੱਲੇ ਆ ਤੁਹਾਡੇ ਸਾਹਮਣੇ ਆ। ਅੱਗੇ ਇਹ ਇਹ ਸੀ ਆਰ ਡੀ ਕੇ ਵੀ ਦੂਸਰਾ।
ਨਹੀਂ, ਇਹ ਵੀ ਮਾਈਕੋ ਪੰਪ ਵਾਲਾ ਜੀ ਭਾਜੀ।
ਅੱਛਾ, ਇਹ ਵੀ ਮਾਈਕੋ ਪੰਪ ਵਾਲਾ ਹੀ ਆ।
ਹਾਂਜੀ, ਦੋ ਹਜ਼ਾਰ ਇੱਕੀ ਮਾਡਲ, ਸੱਤ ਸੌ ਪਚਵੰਜਾ ਡੀ I।
ਇਹ ਇਹ ਪੈਂਹਠ ਐਚ ਪੀ ਹੁੰਦੇ ਕਿ ਪਝੱਤਰ?
ਨਹੀਂ, ਇਹ ਪਝੱਤਰ, ਇਹ ਪਝੱਤਰ ਐਚ ਪੀ ਹੈ ਜੀ।
ਇਹ ਪਝੱਤਰ ਆ, ਸੱਤ ਸੌ। ਹਾਂ, ਇਹ ਇਹਦੇ ਵੀ ਆ ਸਾਰਾ ਕੁਝ ਨਾਲ ਹੀ ਮਿਲੂ ਜੀ।
ਹਾਂਜੀ, ਨਾਲ ਜੋ ਹੈਗਾ ਬਿਲਕੁਲ। ਇਹ ਟਰੈਕਟਰ ਵੀ ਚੌਦਾਂ ਪੰਦਰਾਂ ਸੌ ਘੰਟਾ ਚੱਲਿਆ ਜੀ।
ਨਵੇਂ ਭੜਕਾਲੇ ਯਾਰ ਤੁਸੀਂ।
ਹਾਂ ਬਿਲਕੁਲ ਜੀ।
ਇਹ ਜ਼ਿਮੀਂਦਾਰ ਦੇ ਕੇ ਕਿਹੜੇ ਲੈ ਕੇ ਗਏ ਆ?
ਇਹ ਤਕਰੀਬਨ ਚੁਰੰਜਾ ਜ਼ੀਰੋ ਪੰਜ, ਪੰਜਾਹ ਪਝੱਤਰ, ਬਵੰਜਾ ਦਸ, ਇਹ ਸਾਰੇ
ਉਹੀ ਲੈ ਗਏ। ਇਹ ਇਹ ਟਰੈਕਟਰ ਦੇ ਕੇ ਕੋਈ ਏਸੀ ਕੈਬਨ ਦਿੱਤਾ ਕਿ ਨਹੀਂ?
ਇਹ ਪੰਜਾਹ ਪਝੱਤਰ।
ਅੱਛਾ ਅੱਛਾ, ਆਹ ਵਾਲਾ ਪਝੱਤਰ ਦੇ ਕੇ ਏਸੀ ਕੈਬਨ ਲੈ ਕੇ ਆਏ।
ਹਾਂਜੀ, ਪੰਜਾਹ ਪਝੱਤਰ ਦੇ ਕੇ ਏਸੀ ਕੈਬਨ ਦਿੱਤਾ ਜੀ।
ਇਹ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਇਹ ਵੀ ਮੋਗੇ ਦਾ ਨੰਬਰ ਹੀ ਹੈ ਜੀ।
ਅੱਛਾ, ਇਹ ਵੀ ਮੋਗੇ।
ਫਸਟ ਪਾਰਟੀ ਦਾ ਜੈਨੂਅਨ ਟਰੈਕਟਰ ਸਾਰਾ ਜੀ।
Very good. ਇਹ ਵੀ ਪਹਿਲਾ ਨੰਬਰ ਆ, ਉਹ ਉਹ ਵੀ ਪਹਿਲਾ ਨਾਂ, ਇਹ ਵੀ ਪਹਿਲਾ ਨਾਂ।
ਉਹ ਵੀ ਪਹਿਲਾ ਨੰਬਰ, ਇਹ ਵੀ ਪਹਿਲਾ ਨਾਂ ਜੀ। ਹਾਂਜੀ,
ਇਹ ਕਿੰਨੇ ਦਾ ਦੇਣਾ ਆਪਾਂ?
ਇਹ ਆਪਾਂ ਦੇਵਾਂਗੇ ਜੀ ਨੌ ਲੱਖ ਪੈਂਹਠ ਹਜ਼ਾਰ ਦਾ।
ਨੌ ਲੱਖ ਪੈਂਹਠ ਹਜ਼ਾਰ।
ਹਾਂਜੀ,
ਤੇ ਇਹਦੇ ਟਾਇਰ ਆਪਾਂ ਕਹਿ ਸਕਦੇ ਪੰਜਾਹ ਕੁ ਪੈਸੇ ਹਨਾ,
ਹਾਂ, ਤਕਰੀਬਨ ਫੋਰ ਵੀਲ ਡਰਾਈਵ ਦੇ ਵਿੱਚ ਜਿਹੜਾ ਫਰੰਟ ਵਾਲਾ ਟਾਇਰ ਹੁੰਦਾ ਨਾ, ਉਹ ਥੋੜਾ ਜਿਹਾ ਵੱਧ ਘਸਦਾ।
ਵੱਧ ਕੱਸਦਾ।
ਮਗਰਲੇ ਟਾਇਰ ਜੀ ਪੰਜਾਹ ਪਚਵੰਜਾ ਪੈਸੇ ਹੈਗੇ ਆ ਨਾਲ ਦੇ।
ਹਾਂ, ਪੰਜਾਹ ਪਚਵੰਜਾ।
ਹਾਂਜੀ, ਇਹਨੇ ਇਹਦੇ ਟਾਇਰ ਨਾਲ ਦੇ ਆ ਜੀ, ਇਹ ਨਾਲ ਦੇ ਆ ਜੀ।
ਇਹ ਨਾਲ ਦੇ ਆ। ਕਿੰਨਾ ਮਾਡਲ ਦੱਸਿਆ?
ਦੋ ਹਜ਼ਾਰ ਇੱਕੀ ਮਾਡਲ।
ਦੋ ਹਜ਼ਾਰ ਇੱਕੀ ਮਾਡਲ ਹੈ। ਕੀ ਮੰਗ ਹੈ ਇਹਦੀ?
ਹਾਂ, ਸਾਫ ਸੁਥਰਾ ਟਰੈਕਟਰ ਜੀ। ਇਹ ਨੌ ਲੱਖ ਪੈਂਹਠ ਹਜ਼ਾਰ ਦਾ ਦੇਵਾਂਗੇ ਜੀ।
ਕੀ ਮੰਗ? ਨੌ ਲੱਖ ਪੈਂਹਠ ਹਜ਼ਾਰ।
ਹਾਂਜੀ,
ਟਰੈਕਟਰ ਵਿਖਾ ਦੇ ਜਗਰੂਪ ਇਹ ਵੀ ਵੀਰਾਂ ਨੂੰ। ਟਰੈਕਟਰ ਸਾਰੇ ਤਕਰੀਬਨ ਜਦੋਂ ਹੈ ਹੀ ਉੱਚਾ ਮਾਡਲ ਨੇ ਇਹਦੇ।
ਬਿਲਕੁਲ ਬਿਲਕੁਲ ਜੀ, ਸਾਫ ਸੁਥਰਾ ਓਰੀਜਨਲ ਸਾਰਾ ਜੋ ਹੈਗਾ ਜੈਨੂਅਨ ਹੀ ਹੈ।
ਹਾਂ, ਹੂੰ, ਉੱਚੇ ਮਾਡਲ ਟਰੈਕਟਰ ਨੇ।
ਹਾਂ,
ਆਪਾਂ ਬਰੀਕੀ ਤਾਂ ਨਹੀਂ ਵਿਖਾ ਰਹੇ ਵੀ ਜਿਹੜੇ ਉੱਚੇ ਮਾਡਲ ਨੇ ਉਹਨਾਂ ਤੁਹਾਨੂੰ।
ਨਹੀਂ ਨਹੀਂ ਕਿਸੇ ਤਰ੍ਹਾਂ ਦੀ ਕੋਈ ਕਿਤੋਂ ਖੁੱਲਾ ਡੁੱਲਾ ਨਹੀਂ ਕਿਤੋਂ ਜੀ।
ਹਾਂ, ਇਹ ਆ ਗਿਆ ਬਵੰਜਾ ਦਸ।
ਇਹ ਬਵੰਜਾ ਦਸ ਜੀ, ਗੇਅਰ ਪ੍ਰੋ।
ਓਕੇ, ਤੇ ਇਹ ਕਿੰਨਾ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਦੋ ਹਜ਼ਾਰ ਬਾਈ ਮਾਡਲ।
ਇਹ ਵੀ ਫਸਟ ਪਾਰਟੀ ਦਾ ਹੀ ਹੈ, ਮੋਗਾ ਨੰਬਰ ਆ।
ਇਹ ਵੀ ਫਸਟ ਓਨਰ ਹੀ। ਸਾਰੇ ਮੈਨੂੰ ਲੱਗਦਾ ਉਹ ਮੋਗਾ ਨੰਬਰ ਹੀ ਨੇ ਹਨਾ।
ਹਾਂਜੀ, ਸਾਰੇ ਮੋਗਾ ਨੰਬਰ ਜੀ।
ਚਲੋ ਮੋਗੇ ਖੜੇ ਆ ਤੇ ਮੋਗੇ ਵਾਲੇ ਵੀਰਾਂ ਨੇ ਮੋਗੇ ਵਾਲੇ ਟਰੈਕਟਰ ਹੀ ਇਕੱਠੇ ਆਣ।
ਬਿਲਕੁਲ ਜੀ ਬਿਲਕੁਲ। ਆਪਣਾ ਹਾਂ ਆਪਾਂ ਆਪਣੇ ਏਰੀਏ 'ਚੋਂ ਟਰੈਕਟਰ ਤਕਰੀਬਨ ਇੱਥੋਂ ਲੋਕਲ ਪਿੰਡਾਂ 'ਚੋਂ ਹੀ।
ਹਾਂ, ਤੇ ਇਹ ਇਹਦੀ ਆਪਾਂ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਵੀ ਨੌ ਲੱਖ ਪੈਂਹਠ ਹਜ਼ਾਰ ਜੀ।
ਨੌ ਲੱਖ ਪੈਂਹਠ ਹਜ਼ਾਰ।
ਹਾਂਜੀ, ਇਹ ਵੀ ਬਿਲਕੁਲ ਓਰੀਜਨਲ ਟਰੈਕਟਰਾਂ ਨਾਲ ਦੇ ਟਾਇਰ ਆ, ਬਿਲਕੁਲ ਜੈਨੂਅਨ ਆ ਸਾਰਾ।
ਆਹ ਆਹ ਟਾਇਰ ਨਾਲ ਦੇ ਆ।
ਹਾਂ, ਇੱਕ ਇਹਦੇ 'ਚ ਵੱਧ ਆਇਆ ਜੀ ਦੂਜਿਆਂ ਨਾਲੋਂ, ਇਹਦੀ ਪੀਟੀਓ ਜਿਹੜੀ ਰਿਵਰਸ ਆ ਜੀ।
ਅੱਛਾ ਜੀ, ਰਿਵਰਸ ਵੀਡੀਓ,
ਹਾਂ, ਇਹਦੇ 'ਚ ਟਿਲਟ ਸਟੀਅਰਿੰਗ ਵੀ ਆ ਜਾਣਾ। ਬਿਲਕੁਲ ਸਾਫ ਸੁਥਰਾ ਟਰੈਕਟਰ ਆ ਜੀ।
Very good. ਇਹਦੇ ਪਿਛਲੇ ਟਾਇਰ ਨਵੇਂ ਲਾਏ ਆ ਨਾ?
ਨਾ ਨਹੀਂ, ਨਾਲ ਦੇ ਆ ਜੀ।
ਠੀਕ ਆ ਬਈ, ਲੈ ਵੀ।
ਦੋ ਹਜ਼ਾਰ ਬਾਈ ਮਾਡਲ ਆ, ਬਾਈ ਦੇ ਮਾਰ ਕੇ ਲੱਗੇ ਹੋਏ।
ਓਕੇ।
ਹਾਂ, ਮੋਗਾ ਨੰਬਰ ਹੀ, ਸਰਕਾਰੀ ਪਲੇਟਾਂ ਤੱਕ ਸਾਰਿਆਂ ਲੱਗੀਆਂ ਹੋਈਆਂ ਨੇ।
ਹੂੰ, ਨੰਬਰ ਪਲੇਟਾਂ ਸਾਰਿਆਂ ਦੀਆਂ ਨਾਲ ਨੇ।
ਹਾਂ,
ਇਹਦੀ ਕੀ ਡਿਮਾਂਡ ਕਰੀਏ?
ਨੌ ਲੱਖ ਪੈਂਹਠ ਹਜ਼ਾਰ,
ਨੌ ਲੱਖ ਪੈਂਹਠ। ਕਿੰਨਾ ਮਾਡਲ?
ਦੋ ਹਜ਼ਾਰ ਬਾਈ।
ਫੇਰ ਬਾਈ ਆ ਜਾਓ ਸਰਦਾਰ ਜੀ, ਤੁਸੀਂ ਵੀ ਨਾਲ ਹੀ ਹੋ ਨਾ। ਆ ਜਾ ਜਗਰੂਪ, ਉਹ ਪਿੱਛੇ ਵਿਖਾ ਕੇ ਆਉਣੇ ਆ।
ਹਾਂਜੀ ਹਾਂਜੀ।
ਲਓ ਜੀ, ਅੱਗੇ ਆ ਗਿਆ ਮੈਸੀ।
ਹਾਂਜੀ, ਇਹ ਦੋ ਹਜ਼ਾਰ ਸੱਤ ਆ ਜੀ।
ਇਹ ਕਿੰਨਾ ਮਾਡਲ ਆ ਵੀਰੇ? ਦੋ ਹਜ਼ਾਰ ਸੱਤ।
ਹਾਂਜੀ, ਇਹ ਵੀ ਪੰਜਾਬ ਨੰਬਰ ਦਾ ਟਰੈਕਟਰ ਆ, ਬਹੁਤ ਸਾਫ ਆ, ਗੁੱਡ ਕੰਡੀਸ਼ਨ ਆ।
ਠੀਕ ਆ ਬਈ, ਵਿਚਲਾ ਗੇਅਰ।
ਹਾਂਜੀ
ਇਹ ਤਾਂ ਉਦੋਂ ਲੋਹਾ ਹੀ ਆਉਂਦੇ ਸੀ ਨਾ?
ਹਾਂਜੀ, ਇਹ ਲੋ ਹਾਈ ਹੈ ਜੀ।
ਲੋਹਾ ਹੀ। ਠੀਕ ਆ ਬਈ ਜਗਰੂਪ, ਇਹ ਵੀ ਟਰੈਕਟਰ ਦੇ ਮਰਾ ਦੇ ਇੱਕ ਵਾਰੀ ਦਰਸ਼ਨ ਵੀਰਾਂ ਨੂੰ, ਲੁੱਕ ਵਗੈਰਾ ਜੋ ਵੀ ਆ ਨਾ।
ਬਿਲਕੁਲ ਬਿਲਕੁਲ, ਵੇਟ ਵੂਟ ਲੱਗੇ ਆ ਜੀ ਇਹਦੇ ਮਗਰ, ਜੈਨੂਅਨ ਟਰੈਕਟਰ ਸਾਰਾ ਜੀ।
ਹੂੰ, ਇਹ ਵੀ ਆਪਣਾ ਪੰਜਾਬ ਨੰਬਰ ਹੀ ਦੱਸਿਆ ਨਾ?
ਪੰਜਾਬ ਨੰਬਰ ਜੀ।
ਠੀਕ ਆ, ਪੀ ਬੀ ਬਾਰਾਂ ਬਾਰਾਂ ਨੰਬਰ।
ਹਾਂਜੀ,
ਓਕੇ ਆ। ਇਹ ਇਹ ਵਾਲੇ ਟਰੈਕਟਰ ਤੁਹਾਨੂੰ ਨਾ ਜਿਹੜੇ ਜਮਾਂ ਜਾਇਜ਼ ਰੇਟ ਵਾਲੇ ਆ, ਹਨਾ ਜੀ?
ਬਿਲਕੁਲ ਜੀ ਬਿਲਕੁਲ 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 ਜਾਇਜ਼ ਰੇਟ ਜੀ।
ਇਦਾਂ ਕਹਿ ਸਕਦੇ ਨਾ ਆਪਾਂ, ਹਨਾ, ਵੀ ਇਹਨਾਂ ਟਰੈਕਟਰਾਂ ਦਾ ਰੇਟ ਤੁਸੀਂ ਫੋਨ ਤੇ ਡਿਸਕਸ ਕਰ ਲਿਓ।
ਬਿਲਕੁਲ ਜੀ। ਇਹ
ਜਾਇਜ਼ ਰੇਟ ਦਾ ਮਤਲਬ ਤੁਸੀਂ ਸਮਝ ਹੀ ਗਏ ਜੀ, ਸਾਰੇ ਵੀਰ ਸਿਆਣੇ ਆ, ਸਮਝਦਾਰ ਆ, ਜ਼ਿਮੀਂਦਾਰ ਵੀਰ ਆ, ਹਨਾ।
ਹਾਂ,
ਤੇ ਆਜੋ ਸਿੰਘ ਸਾਹਿਬ, ਤੁਸੀਂ ਕਾਹਤੋਂ ਦੂਰ ਦੂਰ ਰਹਿੰਦੇ ਹੋ ਵੀ ਤਾਂ ਕਰਕੇ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਸਤਾਰਾਂ ਮਾਡਲ ਸਟੈਂਡਰਡ।
ਬਿਲਕੁਲ, ਪਾਵਰ ਸਟੀਅਰਿੰਗ ਦੋ ਹਜ਼ਾਰ ਸਤਾਰਾਂ ਮਾਡਲ ਆ।
ਠੀਕ ਹੈ ਵੀਰੇ।
ਹਾਂਜੀ, ਇਹ ਵੀ ਫਸਟ ਪਾਰਟੀ
ਪਹਿਲੀ ਪਾਰਟੀ ਦਾ ਟਰੈਕਟਰ।
ਇਹ ਵੀ ਪਹਿਲੇ।
ਦਾ,
ਹੂੰ, ਨਵਾਂ ਲਿਆ ਸੀ ਬੰਦੇ ਨੇ।
ਠੀਕ ਆ ਬਾਈ ਜੀ, ਪਹਿਲੇ ਨਾਂ ਆ, ਦੋ ਹਜ਼ਾਰ ਸਤਾਰਾਂ ਮਾਡਲ।
ਸਤਾਰਾਂ ਮਾਡਲ ਜੀ।
ਇਹ ਟਰੈਕਟਰ ਦੀ ਕੰਡੀਸ਼ਨ, ਇਹਦੇ ਵੀ ਟਾਇਰ ਨਾਲ ਦੀ ਹੈ ਜੀ।
ਨਾਲ ਦੀ ਟਾਇਰ ਟੂਰ ਆ ਸਾਰਾ।
ਬਿਲਕੁਲ ਜੀ, ਪਾਵਰ ਸਟੀਅਰਿੰਗ।
ਇਹ ਬਾਅਦ ਚੋਂ ਕਰਾਇਆ ਹੋਊ ਬਾਈ ਕਿ ਉਹ ਆਉਂਦਾ ਹੋਊ?
ਨਹੀਂ ਨਹੀਂ, ਜੈਨੂਅਨ ਹੀ, ਜੈਨੂਅਨ ਹੀ ਹੈ।
ਨਾਲ ਦਾ ਹੀ ਹੈ, ਕੰਪਨੀ ਵੱਲੋਂ।
ਅੱਛਾ, ਉਦੋਂ ਆਉਂਦਾ ਸੀ ਇਹ।
ਹਾਂ, ਨਾਲ ਦਾ ਹੀ ਹੈ।
ਟਰੈਕਟਰ ਜਗਰੂਪ ਵਿਖਾਈ ਚੱਲੀ, ਤੂੰ ਹੀ ਵਿਖਾਉਣੇ ਆ, ਕਿਉਂਕਿ ਮੈਂ ਗੱਲ ਕਰਕੇ ਭੱਜ ਜਾਂਦਾ, ਵੀਰ ਐਨ ਕਹਿੰਦਾ ਟਰੈਕਟਰ ਨਹੀਂ ਵਿਖਾਏ।
ਹੂੰ।
ਤੇ ਆ ਆ ਗਿਆ ਜਗਰੂਪ ਤੇਰੇ ਆੜੀ ਵਾਲਾ ਹਿੰਦੁਸਤਾਨ।
ਹਾਂਜੀ, ਹਿੰਦੁਸਤਾਨ ਜੀ ਪੰਜਾਹ ਦਾ,
ਹਾਂ, ਇਹਨੂੰ ਇਧਰੋਂ ਵੀ ਐ ਦਿਖਾ ਦੇ ਯਾਰ, ਐ ਸਾਰਾ ਚਾਰੇ ਪਾਸੇ।
ਹਾਂ ਹਾਂ,
ਹਿੰਦੁਸਤਾਨ ਪੰਜਾਹ ਦਾ। ਇਹ ਉੱਨੀ ਸੌ ਨੜਿਨਵੇਂ ਮਾਡਲ ਆ।
ਅੱਛਾ ਜੀ।
ਇਹ
ਇਹ ਵੀ ਪਾਵਰ
ਉੱਨੀ
ਵੀ ਪਹਿਲੀ ਪਾਰਟੀ ਦਾ ਟਰੈਕਟਰ ਆ।
ਸਟੀਅਰਿੰਗ, ਇਹ ਵੀ ਫਸਟ ਪਾਰਟੀ ਦਾ ਹੈ, ਮੋਗਾ ਨੰਬਰ ਹੋਊਗਾ ਜੀ।
ਇਹ ਵੀ ਪਹਿਲੀ ਵਾਰ ਤੁਸੀਂ ਕਰਦੇ ਕੀ ਜੇ ਯਾਰ?
ਆਹ ਦੇਖ ਲਓ ਵੀ।
ਨੜਿਨਵੇਂ ਮਾਡਲ ਜਗਰੂਪ ਇਹ ਵੀ ਪਹਿਲੇ ਨਾਂ ਦੱਸੀ ਜਾਂਦੇ ਆ।
ਹਾਂ, ਪਹਿਲੇ ਨਾਂ ਦਾ ਟਰੈਕਟਰ ਹੈ ਜੀ,
ਹਾਂ, ਪਹਿਲੀ ਪਾਰਟੀ ਤੋਂ ਲਿਆਏ ਆ ਬਜ਼ੁਰਗ ਤੋਂ।
ਮੋਗਾ ਨੰਬਰ ਹੀ ਆ।
ਮੁੰਡੇ ਮੁੰਡੇ ਨੂੰ ਵੇਚਣ ਨਹੀਂ ਦਿੰਦਾ ਸੀ ਬਜ਼ੁਰਗ,
ਹੂੰ,
ਅੱਛਾ,
ਉਹ ਕਹਿੰਦਾ ਨਹੀਂ ਵੇਚਣਾ।
ਤੇ ਉਹ ਫਿਰ ਤੁਸੀਂ
ਹੈਗਾ ਵੀ ਜੈਨੂਨ ਸਾਰਾ।
ਹਾਂ
ਵੈਰੀ ਗੁੱਡ ਯਾਰ, ਚੀਜ਼ਾਂ ਤੁਸੀਂ ਸਾਰੀਆਂ ਹੀਰਾ ਹੀ ਚੱਕੀ ਫਿਰਦੇ। ਇਹ ਵੀ ਪਾਵਰ ਸਟੀਅਰਿੰਗ ਆ।
ਹਾਂ, ਪਾਵਰ ਤੇ ਕਰਾਇਆ ਹੋਇਆ।
ਪਾਵਰ ਪਾਵਰ ਜੀ, ਪਾਵਰ। ਇਹ ਕਿਰਾਏ ਹੋਏ ਨੇ ਜੀ।
ਹੂੰ ਜਗਰੂਪ, ਜਿਹੜੀ ਗੱਲ ਉਹਦੇ ਮਨਦੀਪ ਬਾਈ ਕਰਦਾ ਸੀਗਾ, ਹੈ ਦੇ ਲੈ ਵੀ ਪੰਜਾਹ hp ਆ,
ਹਾਂ
ਹਾਂ
ਤੇ ਬਾਈ ਵੀਡੀਓ 'ਚ ਕਹਿੰਦਾ ਸੀ, ਕਹਿੰਦਾ ਸੀ ਦੇਖਣ ਨੂੰ ਉਹ ਟਰੈਕਟਰ ਕਿੱਡਾ ਵੱਡਾ ਲੱਗਦਾ। ਉਹ ਗੱਲ ਇਹ ਵੀ
ਬਿਲਕੁਲ,
ਹਾਂ, ਆਪਣੇ ਪਝੱਤਰ ਦਾ ਇੰਨਾ ਛੋਟਾ ਹੈ ਤੂੰ ਹਨਾ, ਪਾਵਰ ਜ਼ਿਆਦੇ ਆ।
ਹਾਂ ਹਾਂ, ਉਹ ਛੋਟਾ ਪਾਵਰ ਜ਼ਿਆਦੇ ਆ।
ਹਾਂ,
ਚੈਂਬਰ ਥੱਲੇ ਪਲੇਨ ਹੀ ਆ ਨਾ, ਦੇਖਣ ਨੂੰ ਤਾਂ ਹੀ ਵੱਡਾ ਲੱਗਦਾ।
ਵਿੱਚੇ ਚੈਂਬਰ ਆ।
ਇਹ ਪਲੇਨ ਹੀ ਹੁੰਦਾ ਜੀ।
ਦੂਜੇ ਟਰੈਕਟਰ ਆਪਣੇ ਇੱਥੇ ਖਤਮ ਹੋ ਕੇ ਚੈਂਬਰ ਥੱਲੇ ਆ ਜਾਂਦੇ। ਚਲੋ ਚੱਕ ਲਓ ਵੀ, ਇਹ ਤਾਂ ਮਤਲਬ ਜੇ ਕਹਿੰਦੇ ਤਿਆਰ ਤਿਉਰ ਕਰਾਉਣਾ ਤੇ
ਤਾਂ ਬਾਪੂ ਵਾਲਾ ਟਰੈਕਟਰ ਜਿਹਨੇ ਲੈਣਾ।
ਇਹ
ਹਾਂ, ਜੇ ਕਹਿੰਦੇ ਤਿਆਰ ਤਿਉਰ ਕਰਾਉਣਾ ਤੇ
RanJodh ਜੀ, ਆਹ ਟਰੈਕਟਰ ਵੀ ਬਹੁਤ ਜਾਣੀ ਕਿ ਲੋਕੀ ਭਾਲਦੇ ਆ, ਛੱਤੀ ਵੀਹ, ਉੱਨੀ ਸੌ ਪਚਾਨਵੇਂ ਮਾਡਲ, ਪੰਜਾਬ ਦਾ ਨੰਬਰ,
ਹੂੰ
ਛਿਆਨਵੇਂ ਛਿਆਨਵੇਂ
ਉੱਨੀ ਸੌ ਛਿਆਨਵੇਂ ਮਾਡਲ, ਪੰਜਾਬ ਦਾ ਨੰਬਰ ਹੈ, ਬਿਲਕੁਲ ਜੈਨੂਨ ਟਰੈਕਟਰ ਆ ਜੀ, ਬਹੁਤ ਸਾਫ਼ ਟਰੈਕਟਰ ਹੈ ਜੀ।
ਛਿਆ ਛਿਆਨਵੇਂ ਜਮਾ ਸਾਫ ਆ ਇਹ ਵੀ ਟਰੈਕਟਰ, ਸੁੱਕਾ ਹਨਾ।
ਮਤਲਬ ਚਲੋ ਅੱਜ ਨਹੀਂ ਕਿਸੇ ਟਾਈਮ ਤੇ, ਮਤਲਬ
ਹੂੰ ਤੂਤੀ ਬੋਲਦੀ ਸੀ। ਹਾਂ,
ਵੀ ਜੇ ਕਿਤੇ ਮੰਡੀ 'ਚ ਇੱਕ ਦਾ ਟਰੈਕਟਰ ਇੱਕ ਦਾ ਟਰੈਕਟਰ ਹੀ ਆਉਂਦਾ ਹੁੰਦਾ ਸੀ ਜੀ।
ਬਹੁਤ ਮੁਸ਼ਕਲ।
ਹਾਂ, ਤੇ ਮੇਰੇ ਹਿਸਾਬ ਨਾਲ ਤਾਂ ਉੱਥੋਂ ਜ਼ਿਮੀਂਦਾਰ ਨੂੰ ਤਾਂ ਕੀ ਡੀਲਰ ਹੀ ਲੈ ਲੈਂਦਾ ਹੁਣ ਉਸੇ ਵੇਲੇ ਜੀ, ਨਾਲ ਦੀ ਨਾਲ ਹੀ।
ਹਾਂ, ਚੱਕ ਲੈਂਦੇ ਸੀ।
ਤਿੰਨ ਤਿੰਨ ਲੱਖ ਦੇ, ਢਾਈ ਢਾਈ ਦੇ।
ਹਾਂ, ਟਰੈਕਟਰ ਇਹ ਵੀ ਸਾਫ ਆ, ਓਰੀਜਨਲ ਹੀ ਆ ਨਾ ਵੀਰੇ ਇਹ ਤਾਂ।
ਬਿਲਕੁਲ ਜੀ, ਓਰੀਜਨਲ ਓਰੀਜਨਲ।
ਹੂੰ ਹੂੰ ਓਰੀਜਨਲ ਪੇਂਟ ਆਵੇ ਸਾਰਾ। ਲਓ ਜੀ, ਇਹ ਵੀ ਚੱਕ ਦੋ ਫੱਟੇ ਜਿਹਨੇ ਚੱਕਣੇ। ਅੱਗੇ ਆ ਗਿਆ ਜੌਨ ਡੀਅਰ ਪੰਜਾਹ ਅਠੱਤੀ, ਪੰਜਾਹ ਅਠੱਤੀ।
ਹਾਂਜੀ,
ਲਓ ਵੀ ਆਹ ਤਾਂ ਨਾ
ਇਹ ਤੇਰਾਂ ਮਾਡਲ ਆ,
ਇਹ ਦੋ ਹਜ਼ਾਰ ਤੇਰਾਂ ਮਾਡਲ ਜੀ,
ਇਹ ਫਸਟ ਪਾਰਟੀ ਦਾ ਇਹ।
ਦੋ ਹਜ਼ਾਰ ਤੇਰਾਂ ਮਾਡਲ,
ਮੋਗਾ ਨੰਬਰ, ਫਸਟ ਪਾਰਟੀ ਦਾ, ਫਸਟ ਪਾਰਟੀ ਦਾ, ਬਿਲਕੁਲ ਟਾਇਰ ਨਵੇਂ ਚਾਰੇ।
ਇਹ ਵੀ ਫਸਟ ਪਾਰਟੀ। ਕਰਦੇ ਕੀ ਜੀ ਯਾਰ ਤੁਸੀਂ, ਕਿਹੜੀ ਗਿੱਦੜ ਸਿੰਘੀ ਸਿਖਾਉਂਦੇ ਉਹਦੇ?
ਨਾਲੇ ਆਲਮੋਸਟ ਜਿਹੜਾ ਜੌਂਡੀਅਰ ਦਾ ਪਰਿਵਾਰ ਉਹਨੇ ਤਾਂ ਸਾਡੇ ਕੋਲ ਹੀ ਆਉਣਾ ਜੀ, ਉਹ ਸਾਨੂੰ ਟਰੈਕਟਰ ਲੈਣਾ ਹੀ ਪੈਣਾ, ਉਹਨੇ ਹੋਰ ਕੋਈ ਨਹੀਂ ਲੈਣਾ।
ਵੈਰੀ ਗੁੱਡ। ਹਾਂ, ਮਹਿੰਗਾ ਸਸਤਾ
ਜੌਨ ਡੀਅਰ ਵਾਲਾ ਹੋਰ ਨਹੀਂ ਲੈਂਦਾ ਛੇਤੀ।
ਹਾਂ
ਨਹੀਂ ਲੈਂਦਾ ਬਾਈ ਜੀ, ਜਿਹਨੇ ਜਿਹੜਾ ਬ੍ਰਾਂਡ ਜਿਹੜੇ ਹਿਸਾਬ ਨਾਲ।
ਹਾਂ, ਉਹ ਫਿਰ ਚੇਂਜ ਕਰੀ ਜਾਂਦੇ, ਹੁਣ ਅਠੱਤੀ ਤੋਂ ਪੰਜਾਹ ਤੇ ਜਾ ਵੜੇ, ਪੰਜਾਹ ਤੋਂ
ਹਾਂ, ਬਿਲਕੁਲ
ਹੂੰ
ਹੋਰ ਚੌਂ ਸਾਲਾਂ ਨੂੰ ਫਿਰ ਸੱਠ ਤੇ ਜਾ ਵੜਨਗੇ।
ਬਿਲਕੁਲ।
ਇਦਾਂ ਇਦਾਂ ਹੀ ਹੈ ਜੀ।
ਇੱਕ ਅਠੱਤੀ ਮਗਰ ਹੈ ਜੀ।
ਅੱਛਾ, ਇਹ ਵੀ ਅਠੱਤੀ ਹੈ ਜੀ ਜਗਰੂਪ,
ਹਾਂਜੀ,
ਇਹ ਵੀ ਮੋਗਾ ਨੰਬਰ ਫਸਟ ਪਾਰਟੀ।
ਇਹ ਵੀ ਫਸਟ ਪਾਰਟੀ, ਮੋਗਾ ਨੰਬਰ।
ਇਹ ਵੀ ਫਸਟ ਹੀ ਆ
ਹਾਂਜੀ,
ਯਾਰ। ਤੁਹਾਡੇ ਆ ਫਸਟ ਵਾਲੇ ਕੰਮ ਨੇ ਤਾਂ ਅੱਜ ਹੈਰਾਨ ਹੀ ਕਰ ਦਿੱਤਾ ਯਾਰ।
ਟਰੈਕਟਰਾਂ ਦੀ ਕੰਡੀਸ਼ਨ ਜ਼ਰੂਰ ਵਿਖਾਈ ਜਾਈ ਤੇ ਇਹਨਾਂ ਦਾ ਰੇਟ ਵੀਰ ਜੀ ਹੁਣੀ ਆਪਣੇ ਉਦੋਂ ਤੁਹਾਨੂੰ ਫੋਨ ਤੇ ਡਿਸਕਸ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ। ਬਾਕੀ ਇਦਾਂ ਨਹੀਂ ਹੈਗਾ ਵੀ ਤੁਹਾਨੂੰ ਨਾਰਾਜ਼ ਕਰਕੇ ਭੇਜਣਗੇ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ।
ਹਾਂ ਵੀ ਤੁਹਾਡਾ ਹਾਂ ਪੂਰਾ ਹੋਊਗਾ,
ਜਿਹੜਾ ਵੀ ਭਰਾ ਆਊਗਾ, ਉਹਦਾ ਮਾਨਤਾਨ ਫੁੱਲ ਕੀਤਾ ਜਾਊਗਾ ਤੇ ਚੰਗੀ ਚੀਜ਼ ਹੀ ਦਿੱਤੀ ਜਾਊਗੀ।
ਵੀ ਮਾੜਾ ਨਹੀਂ ਤੁਹਾਨੂੰ।
ਹਾਂ, ਕਿਉਂਕਿ ਆਪਣੇ ਏਜੰਸੀ ਚੋਂ ਟਰੈਕਟਰ ਦੇ ਰਹੇ ਹਾਂ ਆਪਾਂ, ਆਪਣਾ ਪੱਕਾ।
ਹੂੰ ਆਹ ਫਾਰਮ ਟਰੱਕ ਸੱਠ ਜੀ,
ਹਾਂਜੀ, ਇਹ ਦੋ ਹਜ਼ਾਰ ਮਾਡਲ ਹੈ ਜੀ।
ਦੋ ਹਜ਼ਾਰ ਮਾਡਲ।
ਇਹ ਵੀ ਡਬਲ ਕਲੱਚ ਵਾਲਾ ਟਰੈਕਟਰ ਹੈ ਭਾਜੀ।
ਇਹ ਫਾਰਮ ਟਰੱਕ ਸੱਠ ਇੱਥੇ ਕਿਤੇ ਆਉਣ ਲੱਗ ਗਏ ਸੀ ਡਬਲ ਕਲੱਚ।
ਇਹ ਹਾਂਜੀ, ਦੋ ਇਹ ਸਤਾਨਵੇਂ ਚ ਆ ਗਿਆ ਸੀ ਜੀ ਡਬਲ ਕਲੱਚ। ਇਹ ਦੋ ਹਜ਼ਾਰ ਮਾਡਲ ਡਬਲ ਕਲੱਚ ਆ।
ਅੱਛਾ ਠੀਕ ਹੈ ਜੀ,
ਹਾਂਜੀ, ਇਹ ਵੀ ਪੰਜਾਬ ਦਾ ਨੰਬਰ ਹੈ ਜੀ।
ਇਹ ਵੀ ਪੰਜਾਬ ਦਾ।
ਹਾਂਜੀ, ਇੱਕ ਆਪਣੇ ਕੋਲੇ ਪੀ ਆਰ ਤਰਵੰਜਾ ਦਸ ਵੀ ਖੜਾ ਭਾਜੀ।
ਅੱਛਾ ਆਹ ਵਾਲਾ
ਹਾਂਜੀ, ਜੇ ਕਿਸੇ ਵੀਰ ਨੇ ਪੀ ਆਰ ਲੋਡਰ ਡੋਜ਼ਰ ਵਾਸਤੇ ਲੈਣਾ ਹੋਵੇ, ਇਹ ਵੀ ਆਪਣੇ ਕੋਲ ਟਰੈਕਟਰ two wheel
ਉਧਰ ਦੀ ਆਏ ਨੇ ਕਿ ਐਂਦੀ ਆ ਜਾ ਦੇਖ ਲੈ ਜਗਰੂਪ, ਆ ਦਿਖਾਇਆ ਇੱਕ ਵਾਰੀ।
two wheel tractor ਹੈਗਾ।
ਟਰੈਕਟਰ ਬਾਈ ਜੀ ਉਹਨਾਂ ਕੋਲੇ ਵਾਹਵਾ ਖੜੇ ਆ। ਇਹ ਅੱਛਾ ਪੀ ਆਰ ਆ ਗਿਆ, ਉਧਰ ਦੀ ਵਿਖਾਉਣਾ ਸੀ ਜਗਰੂਪ ਇਹਨੂੰ।
ਹਾਂਜੀ, ਇਹ ਪੀ ਆਰ ਆ ਜੀ।
ਅਠਾਰਾਂ ਮਾਡਲ ਚ ਪੀ ਆਰ ਆ ਗਿਆ ਸੀ।
ਪੀ ਆਰ ਤਾਂ ਪਹਿਲਾਂ ਵੀ ਆ ਗਿਆ ਜੀ ਕਿ ਦੋ ਹਜ਼ਾਰ ਅਠਾਰਾਂ ਮਾਡਲ ਤਰਵੰਜਾ ਦਸ,
ਇਹ ਕਿੰਨਾ ਮਾਡਲ ਦੱਸਿਆ ਬਾਈ?
ਦੋ ਹਜ਼ਾਰ ਅਠਾਰਾਂ ਮਾਡਲ ਤਰਵੰਜਾ ਦਸ ਪੀ ਆਰ ਗੇਅਰ।
ਅਠਾਰਾਂ ਦੇ ਵਿੱਚ। ਇਹ ਜਿਵੇਂ ਹੁਣ ਮਨਦੀਪ ਬਾਈ ਦੱਸਦਾ ਹੁੰਦਾ ਆਪਾਂ ਨੂੰ ਵੀ ਇਹਦੀ ਲਾਈਫ ਲੂਈਫ ਇਹਦੀ ਗੇਅਰ ਦੀ, ਇਹ ਫਿਰ ਨਾਲ ਦਾ ਹੀ ਆ ਇਹਦਾ ਹਾਲੇ ਤੱਕ।
ਨਾਲ ਦਾ ਨਾਲ ਦਾ ਹੀ, ਕੁਛ ਨਹੀਂ, ਇਹ ਤਾਂ ਗੇਅਰ ਨੂੰ ਕੀ ਹੋਣਾ ਭਾਜੀ, ਸੇਮ ਨਾਲ ਦਾ ਹੀ।
ਹੂੰ ਅੱਛਾ ਇਹ ਬਾਹਰ ਦੇ ਨੰਬਰ ਆ,
ਇਹ ਬਾਹਰ ਦੇ ਦੋ ਟਰੈਕਟਰ ਸਾਡੇ ਕੋਲ ਬਾਹਰ ਦਾ ਨੰਬਰ ਨੇ।
ਹਾਲਤ ਹੀ ਦੱਸਦੀ ਆ।
ਹਾਂ
ਆਪਣੇ ਪੰਜਾਬ ਵਾਲੇ ਤਾਂ ਬਹੁਤ ਸੋਹਣੇ ਸੁਨੱਖੇ ਬਣਾਏ ਹੁੰਦੇ ਆ।
ਬਿਲਕੁਲ।
ਬਾਕੀ ਕਿਸੇ ਨੇ ਸ਼ੌਂਕ ਨਾਲ ਇਹਨੂੰ ਸੋਹਣਾ ਜਿਹਾ ਬਣਾਉਣਾ ਤੇ ਲੈ ਸਕਦੇ ਹੋ।
ਹਾਂ ਨਹੀਂ, ਉਹ ਤਾਂ ਦੇਖੋ ਜੇ ਨੰਬਰ ਬਾਹਰ ਦਾ ਉਹ ਜਿਹਾ ਰੇਟ ਹੋ ਜਾਊਗਾ।
ਹਾਂ ਉਹੋ ਜਿਹਾ ਰੇਟ ਹੋ ਜਾਣਾ। ਆ ਅੱਜ ਗਰੁੱਪ ਉੱਪਰ ਇੱਥੇ ਚੱਲੀਏ, ਗਰਮੀ ਆ, ਵੀਰਾਂ ਨਾਲ ਉੱਥੇ ਡਿਸਕਸ ਕਰਦੇ ਆ। ਟਰੈਕਟਰ ਸਾਰੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਲਓ ਜੀ ਟਰੈਕਟਰ ਤੁਸੀਂ ਸਾਰੇ ਦੇਖ ਆਂਦੇ ਆ, ਪਿੱਛੇ ਵੀ ਆਪਣੇ ਗੈਰੇਜ 'ਚ ਦੇਖ ਆਇਓ, ਇਹ ਵੀ ਦੇਖ ਲਿਆ। ਪਿੱਛੇ ਵਾਲੇ ਟਰੈਕਟਰ ਤੁਹਾਨੂੰ ਉਹਨਾਂ ਦਾ ਵੀ ਆਈਡੀਆ ਹੋਈ ਗਿਆ ਹੋਣਾ ਵੀ ਜਾਇਜ਼ ਰੇਟ 'ਚ, ਉਹਨਾਂ ਦਾ ਰੇਟ ਤਾਂ ਨਹੀਂ ਡਿਸਕਲੋਜ਼ ਕੀਤਾ ਵੀ ਉਹ ਜਾਇਜ਼ ਰੇਟ ਵਾਲੇ ਆ, ਹਨਾ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ
ਤੇ ਇਹਨਾਂ ਦਾ ਰੇਟ ਦੱਸਣਾ ਜ਼ਰੂਰੀ ਸੀਗਾ ਕਿਉਂਕਿ ਵੀਰਾਂ ਨੇ ਦੱਸਣਾ ਸੀ ਵੀ ਪੁੱਛਣਾ ਸੀ ਉੱਚੇ ਮਾਡਲ ਆ, ਕੀ
ਬਿਲਕੁਲ ਜੀ।
ਵੱਡੇ ਮੁ ਵੱਡੇ ਮੁੱਲ ਦੇ
ਆਈਡੀਆ ਗੈਸ ਹੋ ਜਾਂਦਾ,
ਹੂੰ, ਨਾਲੇ
ਟਰੈਕਟਰ।
ਹਨਾ ਜੀ।
ਵੱਡੇ ਮੁੱਲ ਦੇ ਟਰੈਕਟਰ ਆ ਜੀ,
ਹਾਂ।
ਹਾਂ ਤੇ ਆਪਾਂ ਇਸ ਵਕਤ ਖੜੇ ਆ ਮੋਗੇ ਜਗਰਾਉਂ ਦੀ ਏਜੰਸੀ 'ਚ, ਵੀ ਦਿਖਾ ਦੇ ਜ਼ਰੂਰ
ਇਹਦਾ ਰੇਟ ਦੱਸਣਾ ਵੀ।
ਜੋ
ਵੀਰਾਂ ਨੂੰ ਬੁੱਗ।
ਬੁੱਗੀਪੁਰਾ ਚੌਂਕ 'ਚ
ਜੌਨ ਡੀਅਰ ਟਰੈਕਟਰ ਜਾਂ।
ਹਾਂ ਤੇ ਹਾਂ ਬਾਈ ਹੁਣਾਂ ਤੋਂ ਤੁਸੀਂ ਜਾਣਦੇ ਹੋ, ਹੁਣ ਇਹ ਬਾਈ ਹੁਣਾਂ ਨੂੰ ਵੀ ਤੁਸੀਂ ਜਾਣੋ ਪਛਾਣੋ, ਸਾਰੇ ਜਿਹੜੇ ਵੀਰ ਇੱਥੋਂ ਦੇ ਉਹ ਜਾਣਦੇ ਹੋਣਗੇ।
ਨੇੜੇ ਨੀਲਮ ਸਿਨੇਮਾ। ਬਿਲਕੁਲ ਜੀ
ਹਾਂਜੀ
ਇੱਥੇ ਤੁਹਾਨੂੰ ਇਹ ਬਾਈ ਜੀ ਮਿਲਣਗੇ। ਇੱਕ ਨਾ ਟਰੈਕਟਰ ਇਕੱਲੇ ਇਹ ਹੀ ਨਹੀਂ, ਟਰੈਕਟਰ ਹੋਰ ਵੀ ਆਉਂਦੇ ਰਹਿੰਦੇ ਆ।
ਬਿਲਕੁਲ ਜੀ, ਆਉਂਦੇ ਰਹਿੰਦੇ ਡੇਲੀ, ਨਵਾਂ ਟਰੈਕਟਰ ਆ ਗਏ, ਪੁਰਾਣੇ ਜਾਂਦੇ ਰਹਿੰਦੇ ਆ,
ਹਾਂਜੀ
ਹਾਂ ਵੀ
ਡੇਲੀ ਵਾਂਗੂ ਟਰੈਕਟਰ ਆਉਂਦੇ ਆ ਜੀ।
ਹਾਂਜੀ ਹਾਂਜੀ।
ਤੁਹਾਡੇ ਕੋਈ ਮਨ 'ਚ ਵਿਚਾਰ ਹੋਵੇ ਵੀ ਇਹ ਨਹੀਂ ਉਹ ਵਾਲਾ ਟਰੈਕਟਰ ਲੈਣਾ, ਉਹ ਨਹੀਂ ਉਹ ਲੈਣਾ।
ਆਹ ਤੇ ਹੋਰ ਵੀ ਪੁੱਛ ਸਕਦੇ ਆ ਕੋਈ ਹੋਰ
ਬਿਲਕੁਲ ਜੀ ਬਿਲਕੁਲ।
ਹਾਂ
ਟਰੈਕਟਰ ਤੁਹਾਨੂੰ।
ਕਿਸੇ ਵੀ ਤਰ੍ਹਾਂ ਦਾ ਟਰੈਕਟਰ ਆਪਣੇ ਕੋਲੇ ਪੁਰਾਣਾ,
ਹਾਂ।
ਹੂੰ
ਨਵਾਂ ਟਰੈਕਟਰ, ਇੰਪਲੀਮੈਂਟ, ਸਾਰਾ ਸਮਾਨ ਆਪਾਂ ਤੁਹਾਨੂੰ ਮਿਲੇਗਾ ਆਪਣੀ ਡੀਲਰਸ਼ਿਪ ਤੇ ਜੀ।
ਤੇ ਬਾਕੀ ਜੇ ਨਵੇਂ ਟਰੈਕਟਰ ਲੈਣੇ ਤੇ ਨਵੇਂ ਤਾਂ ਹੈ ਹੀ ਆ, ਉਹ ਅਵੇਲੇਬਲ ਬਾਈ ਉਹਨਾਂ ਕੋਲ ਹੁੰਦੀ ਆ।
ਬਿਲਕੁਲ ਜੀ ਬਿਲਕੁਲ।
ਜਿਹੜਾ ਵੀ ਤੁਸੀਂ ਮਾਡਲ ਲੈਣਾ ਇੱਥੇ ਆ ਕੇ ਤੁਸੀਂ ਡਿਸਕਸ ਕਰ ਸਕਦੇ ਹੋ। ਤੇ ਨੰਬਰ ਬਾਈ ਜੀ ਦਾ ਮੈਂ ਡਿਸਪਲੇ ਤੇ ਦੇ ਹੀ ਦਿੱਤਾ।
ਕੋਈ ਵੀ ਟਰੈਕਟਰ ਦੀ ਕੋਈ ਇਨਕੁਆਇਰੀ ਆ, ਕੋਈ ਗੱਲਬਾਤ ਆ, ਤੁਸੀਂ ਕੁਝ ਪੁੱਛਣਾ ਦੱਸਣਾ ਨਵੇਂ ਬਾਰੇ ਪੁਰਾਣੇ ਬਾਰੇ, ਉਹ ਡਿਸਕਸ ਤੁਸੀਂ ਕਰ ਸਕਦੇ ਹੋ।
ਬਿਲਕੁਲ ਜੀ,
ਤੇ ਬਾਕੀ ਲਈਏ ਆਗਿਆ ਜੀ,
ਹਾਂਜੀ ਹਾਂਜੀ।
ਬਿਲਕੁਲ ਜੀ,
ਇਹ ਗੱਲਬਾਤ ਕਰਦੇ ਆ, ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ। ਦਓ ਆਗਿਆ ਸਾਰੇ ਵੀਰਾਂ ਨੂੰ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ।